ਸਾਰਾ ਦਿਨ ਘੋੜੇ ਸਾਂਭਦੇ ਤੇ ਕੰਮ ਕਰਦੇ ਸੀ। ਸੁਬਾਹ ਸੁਬਾਹ ਦੋ ਅੱਧਾ ਘੰਟਾ ਘੰਟਾ ਜਿਹੜਾ ਸੀ ਉਪਦੇਸ਼ ਸੁਣ ਲਿਆ, ਜੋ ਵੀ ਉਹ ਕਹਿੰਦੇ ਸਮਝਾਉਂਦੇ ਸੀ ਗੱਲ ਗੁਰਬਾਣੀ ਗੁਰੂ ਤੇ, ਸਾਰਾ ਦਿਨ ਕੰਮ ਕਰਦੇ ਸੀ ਅੱਠ ਪੈਰ ਹੱਥ ਪੈਰ ਕਰ ਕੰਮ ਸਭ ਚੀਤ ਨਾਲ ਨਾਲ। ਇਹ ਸਾਰਾ ਹੀ ਮਰਿਆਦਾ ਨੇ ਵਿਗਾੜਿਆ ਕੰਮ। ਮਰਿਆਦਾ ਬਸ, ਰਹਿਤ ਕੁਛ ਨਹੀਂ ਹੈ ਮਰਿਆਦਾ।
ਸਦੀਵ ਸਰਬ ਠੌਰ ਹੈ ਬਸੇਖ ਆਣ ਮਾਨੀਐ।
ਸਦੀਵ ਸਰਬ ਠੌਰਾਂ ਤੋਂ ਹਮੇਸ਼ਾ ਹਰ ਜਗ੍ਹਾ ਸਰਵ ਵਿਆਪੀ ਹੈ, ਹਮੇਸ਼ਾ ਹੀ
ਸਦੀਵ ਸਰਬ ਠੌਰ ਹੈ, ਸਦੀਵ ਸਰਬ ਠੌਰ ਮੈਂ ਬਸੇਖ ਆਣ ਮਾਨੀਐ,
ਹਰ ਜਗ੍ਹਾ ਤੂੰ ਹਮੇਸ਼ਾ ਹੀ। ਵਿਸ਼ੇਸ਼ ਤੌਰ ਤੇ
ਆਣ ਮਾਨੀਐ।
ਕਿੱਥੇ ਮੰਨਿਆ ਜਾਵੇ ਫਿਰ ਤੈਨੂੰ? ਵਿਸ਼ੇਸ਼ ਤੌਰ ਤੇ ਕਿੱਥੇ ਮੰਨੀਏ? ਮੱਕੇ 'ਚ ਮੰਨੀਏ? ਜੇ ਤੂੰ ਸਦੀਵ ਸਰਬ ਠੌਰ ਹੈ ਫਿਰ ਤੈਨੂੰ ਕਿੱਥੇ ਮੰਨੀਏ ਵਿਸ਼ੇਸ਼ ਤੌਰ ਤੇ? ਤੂੰ ਕਿੱਥੇ ਹੈ? ਅਕਾਲ ਤਖਤ ਤੇ ਹੈ? ਕਿਤੇ ਵੀ ਨਹੀਂ। ਸਦੀਵ ਸਰਬ ਠੌਰ ਹੈ, ਜਿੱਥੇ ਜੀਵ ਖੜਾ ਉੱਥੇ ਨਾਲ ਖੜਾ ਹੈ। ਉਹਨੇ ਬਾਹਰ ਦੀ ਨੂੰ ਲੋੜ ਨਹੀਂ ਹੈ, ਜਿਹਦੀ ਰੱਖਿਆ ਕਰਨੀ ਉਹਦੇ ਨਾਲ ਖੜਾ ਹੋਣਾ। ਹੁਣ ਜਿੱਥੇ ਜਿਹੜਾ ਲੀਡਰ ਜਾਊ ਗਨਮੈਨ ਉਹਦੇ ਬਰਾਬਰ ਹੀ ਖੜਾ ਹੋਊਗਾ। ਗਨਮੈਨ ਉਹ ਉਹਨੂੰ ਐ ਥੋੜੀ ਹੈ ਵੀ ਗਨਮੈਨ ਤਾਂ ਉਹਦੇ ਘਰ ਖੜਾ ਹੋਊ ਵੀ ਤੂੰ ਜਾਇਆ ਬਾਹਰ ਬਈ ਵਿਆਹ ਅਟੈਂਡ ਕਰਿਆ, ਉਹ ਤਾਂ ਗਨਮੈਨ ਤੇ ਕੀ ਕਰਾਉਣਾ, ਉਹ ਤਾਂ ਨਾਲੇ ਰਹੂਗਾ ਉਹਦੇ ਜਿੱਥੇ ਜਾਊਗਾ। ਵਿਸ਼ੇਸ਼ ਫਿਰ ਭਈ ਉਹ ਤਾਂ ਨਾ ਰਕਸ਼ਕ ਨਾਲੇ ਚਾਹੀਦਾ ਹੈ। ਰੱਖਿਆ ਕਾਹਦਾ ਹੋਇਆ ਫਿਰ? ਰੱਖਿਆ ਕਰਨ ਵਾਲਾ ਕਾਹਦਾ ਹੋਇਆ ਜੇ ਨਾਲ ਨਹੀਂ ਹੈ ਤਾਂ ਨਾਲੇ ਰਹੂਗਾ ਹਰ ਵਕਤ। ਗੁਰ ਮੇਰਾ ਸੰਗ ਸਦਾ ਹੈ ਨਾਲੇ। ਤੇ ਸਦੀਵ ਜਦ ਹਰ ਵਕਤ ਨਾਲੇ ਹੈ, ਇਹਦਾ ਜਿਹਨੂੰ ਵਿਸ਼ੇ ਅਸਲ ਦੇ ਵਿੱਚ ਜਿਹਨੂੰ ਵਿਸ਼ਵਾਸ ਨਹੀਂ ਨਾ ਹੈ ਇਸ ਗੱਲ ਦਾ ਵੀ ਨਾਲ ਹੈ, ਉਹਨਾਂ ਨੇ ਬਣਾਇਆ ਹੋਇਆ ਹੈ, ਮੱਕੇ ਆਇਆ, ਹਰਮੰਦਰ ਚ ਆਇਆ, ਉੱਥੇ ਆ, ਉੱਥੇ ਹੈ, ਇਸ ਗੱਲ ਤੇ ਵਿਸ਼ਵਾਸ ਨਹੀਂ ਹੈ ਉਹਨਾਂ ਨੂੰ ਵੀ ਨਾਲ ਹੈ।
ਸਦੀਵ ਸਰਬ ਠੌਰ ਮੈਂ।
ਆ ਜਿਹੜੀ ਪਹਿਲੀ ਗੱਲ ਹੈ ਨਾ ਸਦੀਵ ਸਰਬ ਠੌਰ ਹੈ, ਜੇ ਇਹਨੂੰ ਇਹਦੇ ਤੇ ਵਿਸ਼ਵਾਸ ਹੈ ਜਿਹਨੂੰ, ਉਹਨੇ ਤਾਂ ਕਿਹਾ ਤਾਂ ਮੇਰੀ ਜਗ੍ਹਾ ਜਿੱਥੇ ਮੇਰਾ ਸੰਸਕਾਰ ਹੋ ਗਿਆ ਕਿਤੇ ਕੁਝ ਬਣਾ ਨਾ ਦਿਓ, ਇੱਥੇ ਬਣਾਉਣ ਲੱਗ ਜਾਣਗੇ। ਉੱਥੇ ਸੱਚਖੰਡ ਨੂੰ ਬਣਾਤਾ, ਹੁਣ ਬਣਾਤਾ ਨਾ ਬਣਾਤਾ ਤਾਂ ਕਿਹਾ ਸੀ ਉਹਨਾਂ ਨੇ ਵੀ ਇਹਨਾਂ ਨੇ ਬਣਾ ਦੇਣਾ, ਉਹ ਬਣਾਤਾ। ਹੁਣ ਉਹ ਕਹਿੰਦਾ ਸਦੀਵ ਸਰਬ ਠੌਰ ਆ, ਉਹ ਕਹਿੰਦੇ ਸੱਚਖੰਡ ਇੱਥੇ। ਗੁਰੂ ਸੱਚਾ, ਉਹਨਾਂ ਨੇ ਕਿਹਾ ਗੁਰੂ ਤੇ ਅਸੀਂ ਕੀ ਲੈਣਾ, ਅਸੀਂ ਤਾਂ ਆਪਣੀ ਮਰਜ਼ੀ ਚਲਾਉਣੀ ਹੈ, ਸੱਚਖੰਡ ਇੱਥੇ। ਇਹ ਤਾਂ ਗਾਹਾਂ ਨੇ ਗੁਰੂ ਨੂੰ ਖੜੇ, ਇਹ manmukh ਨਹੀਂ ਹਟਦੇ ਹੁੰਦੇ, ਇਹ ਤਾਂ ਆਪਣੀ ਮਰਜ਼ੀ ਕਰਦੇ ਹੁੰਦੇ ਨੇ, ਗੁਰੂ ਦੀ ਗੱਲ ਨਹੀਂ ਕੋਈ ਸੁਣਦਾ ਹੁੰਦਾ ਹੈ। ਇਹ ਤਾਂ ਰੌਲਾ ਪਾਉਂਦੇ ਹੁੰਦੇ ਨੇ ਸਾਡਾ ਗੁਰੂ ਸਾਡਾ ਗੁਰੂ, ਕਰਦੇ ਹੁੰਦੇ ਨੇ ਆਪਣੀ ਮਰਜ਼ੀ।
ਉਹ ਤਾਂ ਰੌਲੇ 'ਚ ਸੁਣਨੇ ਨਹੀਂ ਦਿੰਦੇ ਗੱਲ, ਰੌਲਾ ਪਾਉਂਦੇ ਹੁੰਦੇ ਨੇ, ਜਲੂਸ ਕੱਢਦੇ ਹੁੰਦੇ ਨੇ, ਹਲਾ ਲਾਲਾ ਕਰਦੇ ਹੁੰਦੇ ਨੇ, ਕਰਦੇ ਹੁੰਦੇ ਨੇ ਆਪਣੀ ਮਰਜ਼ੀ। ਉਹ ਰੌਲੇ 'ਚ ਆਪਣੀ ਮਰਜ਼ੀ ਲਾਗੂ ਕਰੀ ਜਾਂਦੇ ਨੇ, ਸੁਣਨ ਨਹੀਂ ਦਿੰਦੇ ਗੱਲ ਕਿਸੇ ਨੂੰ। ਹੁਣ ਉਹ ਕਹਿੰਦੇ ਦੱਖਣ ਦੇਸ ਹਰੀ ਕਾ ਵਾਸਾ, ਆਇਆ ਨਾ ਸ਼ਬਦ,
ਪੱਛਮ ਲਹਿ ਮੁਕਾਮਾ।
ਪੱਛਮ ਮੱਲੇ ਮੁਕਾਮ, ਉਹ ਤਾਂ ਪਹਿਲਾਂ ਹੀ ਦੋ ਸੀ, ਹੁਣ ਅਸੀਂ ਨਿਕਲ ਲਿਆ ਤੀਆ। ਇਹ ਵੀ ਰੌਲਾ, ਉਹ ਕਹਿੰਦੇ ਹਜ਼ੂਰ ਸਾਹਿਬ ਹੈ, ਉਹ ਕਹਿੰਦੇ ਨੇ ਅੰਮ੍ਰਿਤਸਰ ਹੈ, ਉਹ ਕਹਿੰਦੇ ਨੇ ਕੋਈ ਕਹਿੰਦਾ ਇੱਥੇ ਅਨੰਦਪੁਰ ਸਾਹਿਬ ਹੈ। ਪਹਿਲਾਂ ਇਹੀ ਫੈਸਲਾ ਕਰ ਲੈਣ। ਦਿੱਲੀ ਵਾਲੇ ਤਿਆਰ ਨੇ ਕਹਿਣ ਨੂੰ ਸੀ ਅੱਜ, ਕਿਉਂਕਿ ਉਹ ਤਾਂ ਦੁਕਾਨਦਾਰੀ ਹੈ ਨਾ ਉਹਦੀ, ਤਾਂ ਗੋਲਕ ਹੈ ਉੱਥੇ ਤਾਂ ਦੁਕਾਨਦਾਰੀ ਹੈ। ਜਿਹੜੀ ਜਗ੍ਹਾ ਸੁਪਰੀਮ ਹੋ ਜੂ ਚੜਾਵਾ ਜ਼ਿਆਦਾ ਹੋਊਗਾ, ਜਿਹੜਾ ਉੱਥੇ ਬੈਠਾ ਉਹਦੀ ਕਦਰ ਜ਼ਿਆਦਾ ਹੋਊਗੀ। ਕੋਈ ਧਰਮ ਵਾਲੀ ਗੱਲ ਤਾਂ ਕੋਈ ਨਹੀਂ ਹੈ ਇੱਥੇ, ਨਾ ਕੋਈ ਉਪਦੇਸ਼ ਵਾਲੀ ਗੱਲ ਹੈ। ਹੈ ਹੀ ਰੋਜ਼ ਉੱਥੇ ਹੁੰਦਾ ਕੀ ਹੁੰਦਾ, ਉੱਥੇ ਉਪਦੇਸ਼ ਵਾਲੀ ਕਿਹੜੀ ਗੱਲ ਆਉਂਦੀ ਹੈ? ਹਜ਼ੂਰ ਸਾਹਿਬ ਵਾਲੇ ਕਹਿੰਦੇ ਨੇ ਅੰਮ੍ਰਿਤਸਰ ਵਾਲੇ ਠੀਕ ਨਹੀਂ, ਉਹ ਕਹਿੰਦੇ ਨੇ ਹਜ਼ੂਰ ਸਾਹਿਬ ਵਾਲੇ ਠੀਕ ਨਹੀਂ। ਉਹ ਟੱਲੀਆਂ ਵੀ ਉਹਨਾਂ ਤਿਲਕ ਲਾਉਂਦੇ ਨੇ। ਉਹ ਕਹਿੰਦੇ ਨੇ ਇੱਥੇ ਮਰਿਆਦਾ ਇਹਨਾਂ ਨੇ ਛੱਡਤੀ ਦਸਮ ਪਾਤਸ਼ਾਹ ਵਾਲੀ, ਅਸੀਂ ਬੱਕਰੇ ਝਟਕਾ ਕੇ ਝਟਕੇ ਜਾਂਦੇ ਸੀ, ਇਹਨਾਂ ਇਹ ਸਾਧਾਂ ਦੇ ਕਬਜ਼ੇ ਤੇ ਬਾਅਦ ਇਹਨਾਂ ਨੇ ਸਾਰੀ ਮਰਿਆਦਾ ਬਦਲਤੀ। ਉਹ ਇਹ ਕਹਿੰਦੇ ਨੇ ਉਹ ਆਪਣੀ ਜਗ੍ਹਾ ਸੱਚੇ ਨੇ, ਉੱਥੇ ਦੀ ਮਰਿਆਦਾ ਗੁਰੂ ਗੋਬਿੰਦ ਸਿੰਘ ਵਾਲੀ ਹੈ। ਹਾਂ, ਥੋੜ੍ਹੀ ਜਿਹੀ ਗੱਲ ਜ਼ਰੂਰ ਫਰਕ ਪਿਆ, ਉਹ ਜਿਹੜੀ ਤਿਲਕ ਤੁਲਕ ਲਾ ਲੈਂਦੇ ਨੇ, ਜ਼ਿਆਦਾ ਨਹੀਂ ਫਰਕ ਹੈਗਾ ਉੱਥੇ, ਆਹੀ ਫਰਕ ਹੈ ਬਸ। ਉਹ ਉਹਨਾਂ ਦਾ ਆਇਆ ਨਾ, ਉੱਥੇ ਦਾ ਕਲਚਰ ਸੀਗਾ, ਥੋੜ੍ਹੇ ਸਿੰਘ ਸੀਗੇ, ਉਹ ਵਿਆਹ ਵੂਹ ਵੀ ਉਹਨਾਂ ਦੇ ਹਿੰਦੂਆਂ 'ਚ ਹੋਏ ਨੇ, ਉਹ ਚੀਜ਼ ਦਾ ਫਰਕ ਪਿਆ ਹੋਇਆ ਉਹਨਾਂ ਤੇ। ਹੁਣ ਮੰਦਰ ਤੇ ਮੜੀਆਂ ਤੇ ਮਸਜਿਦ ਤੇ ਕਿਤੇ ਨਹੀਂ ਜਾਂਦੇ ਉਹ ਲੋਕ, ਬਿਲਕੁਲ ਨਹੀਂ ਜਾਂਦੇ ਕਿਸੇ ਹੋਰ ਗੁਰਦੁਆਰੇ ਤੇ ਬਿਨਾਂ। ਸਾਡੇ ਤਾਂ ਸਾਰੇ ਜਾਈ ਜਾਂਦੇ ਨੇ ਸਿੱਖ। ਇਹਦਾ ਜੋਸ਼ੀਆਂ ਕੋ ਤੁਰੇ ਫਿਰਦੇ ਨੇ ਬੜੇ ਬੜੇ ਜਿਹੜੇ ਜਥੇਦਾਰ ਨੇ, ਲੀਡਰ ਨੇ ਸਾਡੇ ਵਾਲੇ, ਉਹ ਨਹੀਂ ਮੰਨਦੇ ਕਿਸੇ ਨੂੰ ਇਸ ਗੱਲ ਨੂੰ, ਕੱਟੜ ਨੇ ਹੋਰ ਤਰ੍ਹਾਂ ਦੇ। ਅਸਲ ਤੋਂ ਸਾਰੇ ਹਿੱਲੇ ਹੋਏ ਨੇ, ਮਾਇਆ ਆ ਜਾਵੇ ਸਾਰਿਆਂ ਨੇ ਹਿੱਲੇ ਜਾਣਾ। ਜਿੱਥੇ ਮਾਇਆ ਆਊਗਾ ਉੱਥੇ ਫਰਕ ਤਾਂ ਪੈਣਾ ਹੀ ਹੈ, ਸਾਰਿਆਂ ਨੂੰ ਪੈਣਾ, ਰਿਹਾ ਕੋਈ ਵੀ ਨਹੀਂ ਠਿਕਾਣੇ ਤੇ। ਗੁਰੂ ਘਰ 'ਚ ਕੇਵਲ ਰਹਿਤ ਸੀ, ਮਰਿਆਦਾ ਨਹੀਂ ਸੀ। ਰਹਿਤ ਦਾ ਮਤਲਬ ਹੈ ਜੇ ਬਾਣੀ ਕਹਿੰਦੀ ਉਹ ਮੈਂ ਚੱਲਣਾ, ਬਸ, ਬਹੁਤੀ ਗੱਲ ਹੀ ਨਹੀਂ ਹੈ। ਪੜ੍ਹੀ ਜਾਏ ਸਾਰਾ ਦਿਨ ਜਾਓ, ਚਾਹੇ ਨਾ ਪੜ੍ਹੀ ਜਾਓ, ਚੱਲੋ ਬਾਣੀ ਅਨੁਸਾਰ, ਗੁਰਬਾਣੀ ਅਨੁਸਾਰ। ਪਾਠ ਕਰੀ ਜਾਓ, ਕੋਈ ਜੇ ਸਾਰਾ ਦਿਨ ਪਾਠ ਕਰੀ ਜਾਓ, ਚੱਲੋ ਨਾ, ਉਹਦਾ ਕੋਈ ਫਾਇਦਾ ਨਹੀਂ।
ਤੁਸੀਂ ਥੋੜੀ ਜਿਹੀ ਬਾਣੀ ਪੜ੍ਹ ਕੇ ਸਮਝ ਕੇ ਉਹਦੇ ਅਨੁਸਾਰ ਮਨ ਨੂੰ ਢਾਲੋ। ਗੱਲ ਤਾਂ ਚੱਲਣ ਦੀ ਹੈ ਨਾ। ਚੱਲ ਚੱਬਣ ਚੱਲਣ ਰਤਨ ਸੇ, ਜਿਹੜੇ ਪਹਿਲਾਂ ਸਮਝ ਲੈਂਦੇ ਨੇ, ਚੱਬ ਕੇ ਵਿਚਾਰ ਲੈਂਦੇ ਨੇ ਨਾ ਗੁਰਬਾਣੀ, ਜਿਵੇਂ ਰੋਟੀ ਆਪਾਂ ਜ਼ਿਆਦਾ ਚੱਬ ਕੇ ਖਾਂਦੇ, ਚੱਬਣ ਚੱਲਣ ਫੇਰ ਉਹ ਤੇ ਚੱਲਣ ਰਤਨ ਸੇ, ਉਹਨਾਂ ਦੇ ਉਹਨਾਂ ਨੂੰ ਰੰਗ ਚੜ੍ਹਦਾ, ਉਹ ਰਤਨ ਬਣ ਜਾਂਦੇ ਨੇ। ਉਹੀ ਉਹਨਾਂ ਨੂੰ ਰੰਗ ਚੜ੍ਹ ਜਾਂਦਾ, ਹੀਰੇ ਲਾਲ ਰਤਨ ਉਹੀ ਬਣਦੇ ਨੇ। ਰਤਨ ਸੇ ਸੁਣੀਅਰ ਬਹਿ ਗਏ, ਜਿਹੜੇ ਸੁਣ ਕੇ ਰਹਿ ਗਏ ਉਹ ਬਹਿ ਗਏ, ਉਹ ਕਲਪਨਾ ਦੀ ਕਾਲੀਧਾਰ 'ਚ ਡੁੱਬ ਗਏ, ਬੂਢੇ ਕਾਲੀਧਾਰ। ਸੁਣੀਅਰ ਬਹਿ ਗਏ ਤਾਂ ਬਹਿ ਗਏ।
ਜਿਹੜੇ ਮੁੱਤੀ ਤਾਂ।
ਇਹ ਹੈਗੀ ਹੈ ਗੁਰਮਤ, ਇਹ 'ਚ ਕੋਈ ਕਰਮ ਨਹੀਂ। ਕਰਮ ਦਾ ਮਤਲਬ ਸਿਰਫ ਇੰਨਾ ਹੀ ਹੈ ਕਿ ਕਰਮ ਦਾ ਹੱਥ ਪੈਰ ਨਾ ਕਰਨਾ, ਉਹ ਤਾਂ ਸੇਵਾ ਹੈ, ਉਹ ਕਰਮ ਕਾਹਦਾ? ਸ਼ਬਦ ਵਿਚਾਰ ਕਰਕੇ ਉਹਦੇ ਅਨੁਸਾਰ ਮਨ ਨੂੰ ਚਲਾਉਣਾ। ਇੱਥੇ ਮਰਿਆਦਾ ਦੀ ਕੋਈ ਗੱਲ ਨਹੀਂ, ਮਰਿਆਦਾ ਦੀ ਇੱਥੇ ਕਿਹੜੀ ਗੱਲ ਹੈਗੀ? ਸਾਰਾ ਦਿਨ ਘੋੜੇ ਸਾਂਭਦੇ ਤੇ ਕੰਮ ਕਰਦੇ ਸੀ। ਸੁਬਾਹ ਸੁਬਾਹ ਦੋ ਅੱਧਾ ਘੰਟਾ ਘੰਟਾ ਜਿਹੜਾ ਸੀ ਉਪਦੇਸ਼ ਸੁਣ ਲਿਆ, ਜੋ ਵੀ ਉਹ ਕਹਿੰਦੇ ਸਮਝਾਉਂਦੇ ਸੀ ਗੱਲ ਗੁਰਬਾਣੀ ਗੁਰੂ ਤੇ, ਸਾਰਾ ਦਿਨ ਕੰਮ ਕਰਦੇ ਸੀ ਅੱਠ ਪੈਰ ਹੱਥ ਪੈਰ ਕਰ ਕੰਮ ਸਭ ਚੀਤ ਨਾਲ ਨਾਲ। ਇਹ ਸਾਰਾ ਹੀ ਮਰਿਆਦਾ ਨੇ ਵਿਗਾੜਿਆ ਕੰਮ। ਮਰਿਆਦਾ ਬਸ, ਰਹਿਤ ਕੁਛ ਨਹੀਂ ਹੈ ਮਰਿਆਦਾ। ਮਰਿਆਦਾ ਹੈ ਇੱਕ, ਬਸ ਕੰਮ ਕਰਦੇ ਰਹਿਣਾ, ਅਸਰ ਕੋਈ ਨਹੀਂ। ਉੱਥੇ ਅਸਰ ਹੈ, ਕੰਮ ਕਰਨਾ ਘੱਟ ਹੈ, ਅਸਰ ਜ਼ਿਆਦਾ। ਅਸਰ ਤੇ ਹੀ ਮਤਲਬ ਉੱਥੇ।
ਅਗੰਜ ਆਦਿ ਦੇਵ ਹੈ ਕਹੋ ਸੋ ਕੈਸ ਪਾਈਐ।
ਅਗੰਜ ਆਦਿ ਦੇਵ ਹੈ।
ਕਹੋ ਸੋ ਕੈਸ ਪਾਈਐ।
ਹੁਣ ਦੱਸੋ ਪਾਈਏ ਕਿਵੇਂ? ਉੱਪਰ ਤਾਂ ਦੱਸਿਆ ਹੈ ਸਭ ਕੁਝ, ਉੱਪਰ ਤਾਂ ਦੱਸਿਆ ਹੈ, ਹੁਣ ਪ੍ਰਾਪਤੀ ਹੈ ਦੱਸੋ। ਟਾਰਗੇਟ ਸਾਡਾ ਪ੍ਰਾਪਤੀ ਦਾ ਉਸ ਦੇਵ ਦਾ, ਅੰਤਰਾਤਮਾ ਦੀ ਆਪਣੇ ਮੂਲ ਆਦੇਵ ਕੌਣ? ਇਹਦਾ ਮੂਲ ਹੀ ਆਦੇਵ ਹੈ, ਆਪਣਾ ਮੂਲ ਪਛਾਣ। ਹੁਣ ਉਹ ਮੂਲ ਨਾਲ ਕਿਵੇਂ ਜੁੜੀਏ? ਆ ਕਰਤਾ ਸੀਗਾ ਕੁਛ ਰਹੇ ਉੱਪਰ ਜੋ ਦੱਸਿਆ ਹੋਇਆ। ਅਗੰਜ ਆਦਿ ਦੇਵ ਹੈ,
ਕਹੋ ਸੋ ਕੈਸ ਪਾਈਐ।
ਕਹੋ ਸਕੈਸ ਪਾਈਏ।
ਦੱਸੋ ਕਿਵੇਂ ਪਾਈਏ?
ਜਿਮੀ ਜਮਾਨ ਕੇ ਬਿਖੈ ਸਮਸਤ ਏਕ ਜੋਤ ਹੈ।
ਦੇਖੋ ਅਗੰਜ ਅਗੰਜ ਆਦਿ ਦੇਵ ਹੈ ਹੀ, ਇੱਥੇ ਲਿਖਿਆ ਸੀ ਅਗੰਜ ਆਦਿ ਦੇਵ ਹੈ, ਸ਼ੁਰੂ ਚ ਲਿਖਿਆ ਸੀ ਪਹਿਲੀ ਪੰਕਤੀ 'ਚ। ਐਸ ਆਦ ਆਖਰੀ ਪੰਕਤੀ 'ਚ ਇੱਥੇ ਅਗੰਜ ਆਦਿ ਦੇਵ ਹੀ ਲਿਖਿਆ। ਇਹ ਪੰਜ ਪਦੇ ਆਏ ਨੇ ਇਹਦੇ 'ਚ, ਪੰਜਾਂ ਪਦਿਆਂ ਦੇ ਤੇ ਪੰਜਵੇਂ ਪਦ ਤੇ ਆ ਕੇ ਰਿਜ਼ਲਟ ਕੱਢਿਆ। ਉਹ ਜਿਹੜਾ ਅਗੰਜ ਆਦਿ ਦੇਵ ਸੀ ਸ਼ੁਰੂ ਚੱਲਿਆ, ਉਹੀ ਅਗੰਜ ਆਦਿ ਦੇਵ ਨੂੰ ਦੱਸੋ ਪ੍ਰਾਪਤੀ ਕਿਵੇਂ ਕਰੀਏ? ਹੋ ਤਾਂ ਆ ਕੁਛ ਰਿਹਾ। ਉਹ ਕੀ ਕਰ ਰਿਹਾ? ਸਾਰਿਆਂ ਨੂੰ ਅਕਲ ਦੇ ਰਿਹਾ, ਸਾਰੇ ਸੰਸਾਰ ਨੂੰ ਪੈਦਾ ਕਰ ਰਿਹਾ, ਉਹਦਾ ਮਾਲਕ ਹੈ, ਹਰ ਕਿਸਮ ਦੀ ਨੌਲੇਜ ਗਿਆਨ ਦੇ ਰਿਹਾ। ਉਹਦੀ ਪ੍ਰਾਪਤੀ ਦੱਸੋ ਕਿਵੇਂ ਕਰੀਏ? ਇਹ ਟਾਰਗੇਟ ਹੈ ਸਿੱਖ ਦਾ, ਪ੍ਰਾਪਤੀ ਦਾ। ਅੱਜ ਕਿਸੇ ਦਾ ਟਾਰਗੇਟ ਹੈ ਕੀ? ਜੋ ਕੁਝ ਹੋ ਰਿਹਾ ਤੇ ਕਰਮਕਾਂਡ, ਉਹਦੇ ਨਾਲ ਪ੍ਰਾਪਤੀ ਹੈ? ਤੇ ਕੀ ਤਿੰਨ ਸੌ ਸਾਲ ਪਿਛਲੇ ਚ ਕਿਸੇ ਤੋਂ, ਜਾਂ ਇੱਕ ਸੌ, ਚਲੋ ਉੱਨੀ ਸੌ ਪੱਚੀ ਤੋਂ ਹੀ ਲਾ ਲਓ, ਪਹਿਲਾਂ ਛੱਡੋ, ਜੱਦਾ ਅਕਾਲੀਆਂ ਦੇ ਕੋਲ ਗੁਰਦੁਆਰਾ ਨੇ, ਕਿਸੇ ਨੇ ਪ੍ਰਾਪਤੀ ਹੋਈ ਕਿਸੇ ਨੂੰ? ਪਚਾਸੀ ਸਾਲ ਹੋ ਗਏ ਉੱਨੀ ਸੌ ਪੱਚੀ ਤੋਂ ਹੁਣ ਤੱਕ, ਪਝੱਤਰ ਉਹ ਦਸ ਹੈ, ਪਚਾਸੀ ਪਚਾਸੀ ਸਾਲ 'ਚ ਇੱਕ ਬੰਦੇ ਨੇ ਪ੍ਰਾਪਤੀ ਕੀਤੀ। ਜੇ ਕਿਉਂ ਨਹੀਂ, ਜੇ ਨਹੀਂ ਹੋਈ ਤਾਂ ਕਿਉਂ ਨਹੀਂ ਹੋਈ? ਜਵਾਬ ਕੌਣ ਦਊਗਾ? ਕਿਉਂ ਨਹੀਂ ਹੋਈ? ਕੀ ਕਰਦੇ ਸੀ ਤੁਸੀਂ? ਫਿਰ ਇਹ ਸਭ ਕੁਝ ਤੇ ਕੀ ਕਰਾਉਣਾ ਜੇ ਉਹਦਾ ਰਿਜ਼ਲਟ ਕੁਝ ਨਹੀਂ ਹੈ? ਜਿਹੜੀ ਚੀਜ਼ ਦਾ ਰਿਜ਼ਲਟ ਕੁਝ ਨਹੀਂ, ਉਹ ਧਰਮ ਫੇਲ ਹੋ ਜਾਂਦਾ ਹੁੰਦਾ। ਉਂਗਲੀ ਕਿਉਂ ਉੱਠਣ ਲੱਗੀ ਅੱਜ? ਸਿੱਖਾਂ ਸਿੱਖੀ ਨੇ, ਗੁਰਮਤਿ ਨੇ ਸਾਰੇ ਧਰਮਾਂ ਵੱਲ ਉਂਗਲੀ ਉਠਾਈ ਹੈ, ਅੱਜ ਇਹਨਾਂ ਵੱਲ ਉਂਗਲੀ ਕਿਉਂ ਉੱਠਦੀ ਹੈ? ਸਿੱਖ ਵੀ ਉਠਾ ਰਹੇ ਨੇ ਅੰਦਰੋਂ ਉਂਗਲੀ ਇਹਨਾਂ ਵੱਲ। ਅਸੀਂ ਤਾਂ ਸਾਰਿਆਂ ਵੱਲ ਉਂਗਲੀ ਉਠਾਉਂਦੇ ਰਹੇ ਹਾਂ ਗੁਰਬਾਣੀ ਤਾਂ। ਸਾਡੇ ਵੱਲ ਅੱਜ ਜਿਹੜੀ ਉਂਗਲੀ ਉੱਠਦੀ ਹੈ, ਇਹ ਕਿਉਂ ਉੱਠਦੀ ਹੈ? ਬਸ ਇਹੀ ਵਿਸ਼ਾ ਵਿਚਾਰਨ ਦਾ। ਅਸੀਂ ਜੋ ਕੁਝ ਸਾਨੂੰ ਕਿਹਾ ਸੀ ਉਹ ਨਹੀਂ ਕਰ ਰਹੇ, ਉਹ ਨਹੀਂ ਕਰ ਰਹੇ, ਉਹ ਤੇ ਬਿਲਕੁਲ ਇੱਕ ਸੌ ਅੱਸੀ ਡਿਗਰੀ ਤੇ ਉਲਟ ਜਾ ਰਹੇ ਹਾਂ। ਤੇ ਅਸੀਂ ਆਉਣਾ ਪਊਗਾ ਉਸ ਲਾਈਨ ਤੇ।
ਮੁੜ ਕੇ, ਤੇ ਨਹੀਂ ਤਾਂ ਸਿੱਖੀ ਤੋਂ ਖਾਰਜ ਹੋ ਸਾਰੇ। ਤੁਸੀਂ ਕੀ ਖਾਰਜ ਕਰਨਾ ਕਿਸੇ ਨੂੰ? ਤੁਸੀਂ ਆਪੇ ਖਾਰਜ ਹੋ, ਉਹ ਗੁਰੂ ਨੇ ਕਰਨਾ ਖਾਰਜ। ਇਹਨੂੰ ਸਿੱਖੀ ਤੋਂ ਖਾਰਜ ਨਹੀਂ ਅਸੀਂ ਕਹਿ ਸਕਦੇ, ਇਹਨੂੰ ਇਹਨੂੰ ਸੋਸ਼ਲ ਬਾਈਕਾਟ ਕਹਿ ਸਕਦੇ ਹਾਂ। ਇਹ ਕੱਢਦੇ ਨਾ ਸਿੱਖੀ ਚੋਂ, ਸੋਸ਼ਲ ਬਾਈਕਾਟ ਕਹਿ ਸਕਦੇ ਹਾਂ ਅਸੀਂ। ਆਪਣੀ ਸੁਸਾਇਟੀ ਚੋਂ ਖਾਰਜ ਕਰਤਾ ਉਹਨੂੰ। ਗੁਰੂ ਨਾਲ ਨਹੀਂ ਕੋਈ ਕਿਸੇ ਨੂੰ ਤੋੜ ਸਕਦਾ। ਗੁਰੂ ਨਾਲ ਤਾਂ ਸਰਟੀਫਿਕੇਟ ਨਾ ਕੋਈ ਜੋੜਨ ਦਾ ਦੇ ਸਕਦਾ ਨਾ ਤੋੜਨ, ਇਹ ਤਾਂ ਉਹਦੇ ਹੱਥ ਹੈ। ਨਾ ਕੋਈ ਜੋੜਨ ਦਾ ਸਰਟੀਫਿਕੇਟ ਦੇ ਸਕਦਾ, ਨਾ ਕੋਈ ਤੋੜਨ ਦਾ ਦੇ ਸਕਦਾ। ਉਹ ਤਾਂ ਕੱਚ ਪਕਾਈ ਉੱਥੇ ਪਾਈ, ਨਾਨਕ ਗਿਆ ਜਾਪੇ ਜਾਈ। ਕੱਚਾ ਹੈ ਪੱਕਾ ਸਿੱਖ ਹੈ ਤਾਂ ਦਰਗਾਹ ਜਾ ਕੇ ਪਤਾ ਲੱਗੂਗਾ। ਜਿਹਨੇ ਜੁੜਨਾ ਆਪਣੇ ਵਾਸਤੇ ਜੁੜਨਾ, ਜੇ ਜੁੜਿਆ ਤਾਂ ਗੁਰੂ ਨੂੰ ਪਤਾ ਜੁੜਿਆ, ਨਹੀਂ ਜੁੜਿਆ ਤਾਂ ਉਹਨੂੰ ਪਤਾ, ਉਹਨੂੰ ਕੋਈ ਧੋਖਾ ਨਹੀਂ ਦੇ ਸਕਦਾ। ਹਾਂ, ਸੋਸ਼ਲ ਬਾਈਕਾਟ ਹੈ ਇਹ। ਇਹ ਕਹਿ ਸਕਦੇ ਹੋ ਜੇ ਕੋਈ ਨੁਕਸਾਨ ਕਰਦਾ ਜ਼ਿਆਦਾ, ਸਿੱਖੀ ਤੋਂ ਖਿਲਾਫ ਬੋਲਦਾ ਵੀ ਭਾਈ ਇਹਦੀ ਗੱਲ ਸਿੱਖੀ ਵਾਲੀ ਨਹੀਂ ਨਾ, ਇਹ ਨਾ ਮੰਨਿਓ, ਇਹ ਗੱਲ ਚਲੋ ਇਹ ਠੀਕ ਹੈ। ਜੇ ਸਿੱਖੀ ਤੋਂ ਖਿਲਾਫ ਬੋਲਦਾ ਤੁਸੀਂ ਕਹਿ ਸਕਦੇ ਹੋ ਵੀ ਇਹਦੀ ਗੱਲ ਨਾ ਸੁਣਿਓ। ਸਾਡੇ ਕਿਹਾ ਹੀ ਹੈ ਪਹਿਲਾਂ, ਪਹਿਲਾਂ ਕਿਹਾ ਹੀ ਹੈ, ਗੁਰੂਆਂ ਵੇਲੇ ਵੀ ਕਿਹਾ, ਜਿਹੜੇ ਖਿਲਾਫ ਬੋਲਦੇ ਸੀ ਵੀ ਇਹਨਾਂ ਦੀ ਗੱਲ ਨਹੀਂ ਸੁਣਨੀ। ਰਾਮ ਰਾਏ ਸੀ, ਧੀਰ ਮਲੀਏ ਸੀ, ਇਹਨਾਂ ਦਾ ਮੇਲ ਨਹੀਂ ਖਾਲਸੇ ਦਾ, ਰਹਿਤਨਾਮੇ 'ਚ ਲਿਖਿਆ ਹੋਇਆ। ਪਹਿਲਾਂ ਧਰਮ ਚਲਾਉਂਦੇ ਸੀ, ਉਹ ਜਾਂ ਆ ਉੱਠੇ ਨੇ ਹੁਣ ਦੁਬਾਰਾ, ਉਹ ਜਾਂ ਕੁਝ ਕਰਨ ਵਾਲੇ ਆਪਣੀ ਮਰਜ਼ੀ ਦਾ ਧਰਮ। ਜੋਗਿੰਦਰ ਸਿੰਘ ਸਪੋਕਸਮੈਨ ਹੈ ਜਿਹੜੇ ਦੁੱਕੇ ਤਿੱਕੀਆਂ ਨੇ, ਹੁਣ ਉੱਠੀਆਂ ਵਿੱਚ ਆ ਲੱਗ ਗਿਆ
ਦਰਸ਼ਨ ਸਿੰਘ।
ਦਰਸ਼ਨ ਸਿੰਘ ਜਥੇਦਾਰ, ਦੇਖ ਲੈਣ ਕਰਕੇ ਚਲਾ ਲੈਣ, ਇਹ ਬਰਾਬਰ ਚਲਾਉਣ, ਵਧੀਆ ਚਲਾ ਕੇ ਦਿਖਾਉਣ, ਫਿਰ ਮੰਨਦੇ ਹਾਂ। ਕੁਝ ਕਰਕੇ ਦਿਖਾਉਣ ਫਿਰ ਲੱਗ ਜਾਣਗੇ ਮਗਰ, ਅਸੀਂ ਵੀ ਲੱਗ ਜਾਂਗੇ ਸਾਰੇ, ਬਣ ਕੇ ਦਿਖਾਉਣ ਸਾਨੂੰ। ਅਰਥੇ ਦੱਸ ਦੇਣ ਗੁਰਬਾਣੀ ਦੇ ਕੀ ਨੇ, ਜੋ ਹੁਣ ਤਾਈਂ ਕੀਤਾ ਇਹਨਾਂ ਨੇ ਉਹ ਵੀ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ। ਜੋ ਅੱਜ ਦੇ ਦਰਸ਼ਨ ਨੇ ਕੀਤਾ ਉਹ ਵੀ ਸਾਰਿਆਂ ਦੇ ਸਾਹਮਣੇ ਹੀ ਹੈ। ਉਹ ਕੰਮ ਕੀਤਾ ਜਿਹਨੂੰ ਗੁਰਬਾਣੀ ਕਹਿੰਦੇ ਨਹੀਂ ਕਰਨ ਨੂੰ, ਰੋਟੀਆਂ ਘਾਲਣ ਪੂਰਾ ਤਾਲ। ਕੰਮ ਦਾ ਤਾਂ ਸਾਰੀ ਜ਼ਿੰਦਗੀ ਕੀਤਾ, ਉੱਠ ਕੇ ਸਿੱਖਿਆ ਦੇਣ ਲੱਗ ਗਿਆ ਸਾਨੂੰ। ਤੂੰ ਤਾਂ ਆਪੇ ਗੁਰਮਤਿ ਅਨੁਸਾਰ ਨਹੀਂ ਚੱਲਿਆ ਆਪਣੇ ਜੀਵਨ 'ਚ।